ਬੇਹਿੰਮਤੇ ਹੁੰਦੇ ਨੇ ਜੋ ਸ਼ਿਕਵੇ ਕਰਦੇ ਮੁਕੱਦਰਾਂ ਦੇ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਪਾੜ ਕੇ ਸੀਨੇ ਪੱਥਰਾਂ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DainikSavera TV। ਦੋਸਤੋ, ਇਸ ਵਕਤ Abohar ਦੇ ਨਗਰ ਥਾਣਾ 1 ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ Punjab Police ਦੇ ਵਿੱਚ ਪੰਜ ਨੌਜਵਾਨਾਂ ਦੀ ਭਰਤੀ ਹੋਈ ਹੈ। ਇਹ ਉਸ ਏਰੀਏ ਚੋਂ ਨਿਕਲੇ ਨੇ ਜਿਹਨੂੰ ਨਸ਼ੇ ਦਾ ਹੋਟਸਪੋਟ ਕਿਹਾ ਜਾਂਦਾ ਹੈ। ਇਹਨਾਂ ਨੌਜਵਾਨਾਂ ਨੇ ਪੁਲਿਸ ਤੋਂ ਪ੍ਰੇਰਣਾ ਲਈ ਤੇ ਅੱਜ ਇਹਨਾਂ ਨੇ ਆਪਣੀ ਜਿਹੜੀ ਹੈ ਪੂਰੀ ਤਿਆਰੀ ਕੀਤੀ। ਉਸ ਤੋਂ ਬਾਅਦ ਟੈਸਟ ਹੋਏ ਇਹਨਾਂ ਦੇ ਤੇ ਇਹਨਾਂ ਦੀ ਹੁਣ ਜਿਹੜੀ ਹੈ ਜੁਆਇਨਿੰਗ Punjab Police ਦੇ ਵਿੱਚ ਹੋਣ ਜਾ ਰਹੀ ਹੈ। ਖਾਸ ਗੱਲ ਇਹ ਵੀ ਹੈ ਵੀ ਇਹਨਾਂ ਨੂੰ ਟ੍ਰੇਨਿੰਗ ਦੇਣ ਵਾਲੇ ਵਿਅਕਤੀ ਵੱਲੋਂ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਹੈ ਨੌਜਵਾਨਾਂ ਨੂੰ ਸਵੇਰੇ ਸਵੇਰੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਹੁਣ ਤੱਕ ਉਹ 30 ਨੌਜਵਾਨਾਂ ਨੂੰ Punjab Police ਤੇ ਸੈਨਾ ਦੇ ਵਿੱਚ ਭਰਤੀ ਵੀ ਕਰਵਾ ਚੁੱਕੇ ਨੇ। ਇੱਥੇ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਕਿਸ ਤਰ੍ਹਾਂ ਦਾ ਅੱਜ ਫੀਲਿੰਗ ਹੋ ਰਹੀ ਹੈ। ਬਾਈ, ਕੀ ਨਾਮ ਕੀ ਹੈ ਤੁਹਾਡਾ ਜੀ?
ਕਰਮਜੀਤ।
ਕਿਹੜਾ ਏਰੀਆ ਹੈਗਾ ਤੁਹਾਡਾ?
ਧਰਮਨਗਰੀ।
ਧਰਮ ਨਗਰੀ ਨੂੰ ਨਸ਼ਿਆਂ ਦਾ ਹੋਟਸਪੋਟ ਮੰਨਿਆ ਜਾਂਦਾ ਸੀਗਾ, ਤੁਹਾਨੂੰ ਕਿਵੇਂ ਪ੍ਰੇਰਣਾ ਮਿਲੀ Punjab Police ਤੋਂ?
ਹਾਂਜੀ। ਪ੍ਰੇਰਨਾ ਸਾਡੇ ਕੋਚ ਸਾਹਿਬ ਸੀਗੇ, ਜਿਨ੍ਹਾਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ ਵੀ ਹਰ ਵਾਰ ਜਿੱਥੇ ਵੀ ਗਲਤ ਸੀ ਸਾਨੂੰ ਦੱਸਿਆ ਤੁਸੀਂ ਇੱਥੇ ਗਲਤ ਹੋ, ਕਿੱਥੇ ਸਹੀ ਰਾਹ ਪਾਇਆ ਸਾਨੂੰ ਹਰ ਵਾਰੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਅਸੀਂ Punjab Police ਜੁਆਇਨ ਕਰ ਰਹੇ
ਉਸ ਏਰੀਏ ਚੋਂ ਨਿਕਲੇ ਹੋ ਤੁਸੀਂ, ਤਾਂ ਕੁਝ ਐਕਸਟਰਾ ਫੀਲ ਹੁੰਦਾ ਹੈ?
ਹਾਂ। ਹਾਂਜੀ। ਐਕਸਟਰਾ ਫੀਲ ਹੁੰਦਾ ਸਰ, ਬਹੁਤ ਹੁੰਦਾ ਹੈ ਉਹ।
ਵੀ ਕਿਤੇ ਤਾਂ ਨਸ਼ਿਆਂ ਦੀ ਧਰਤੀ ਕਿਹਾ ਜਾਂਦਾ ਸੀਗਾ, ਹੁਣ ਉੱਥੇ Punjab Police ਦੇ ਨੌਜਵਾਨਾਂ ਦੀ ਧਰਤੀ ਕਿਹਾ ਜਾਏਗਾ।
ਹਾਂਜੀ, ਨਸ਼ਾ ਸਾਡੇ ਏਰੀਏ 'ਚ ਬਹੁਤ ਜ਼ਿਆਦਾ ਹੈ ਅਤੇ ਬਹੁਤ ਕੰਟਰੋਲ ਵੀ ਹੋ ਰਿਹਾ ਹੈ, ਮਤਲਬ ਮੁੰਡੇ ਸਹੀ ਰਾਹ ਪੈ ਵੀ ਰਹੇ ਨੇ ਅਤੇ
ਠੀਕ ਹੈ, ਠੀਕ ਹੈ। ਹੁਣ ਤਾਂ ਤੁਹਾਡੇ ਕੰਧੇ ਉੱਪਰ ਵੀ ਜ਼ਿੰਮੇਵਾਰੀ ਆ ਗਈ, ਤਾਂ ਤੁਸੀਂ ਵੀ ਕੰਟਰੋਲ ਕਰੋਗੇ?
ਹਾਂਜੀ, ਬਿਲਕੁਲ ਸੇਵਾ ਕਰਾਂਗੇ ਸਰ।
ਠੀਕ ਹੈ ਜੀ। ਸਾਡੇ ਨਾਲ ਹੋਰ ਵੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਨੇ। ਬਾਈ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜੀ ਮੋਹਿਤ ਬਿਸ਼ਨੋਈ ਹੈ ਅਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਤਿਆਰੀ ਬਹੁਤ ਕਰਨੀ ਪੈਂਦੀ ਹੈ, ਪੜ੍ਹਨਾ ਬਹੁਤ ਪੈਂਦਾ ਹੈ, ਪਰ ਜਦੋਂ ਵਰਦੀ ਮਿਲਦੀ ਹੈ ਫਿਰ ਸਭ ਵਰਥ it ਲੱਗਦਾ ਹੈ, ਬਹੁਤ ਸਕੂਨ ਮਿਲਦਾ ਹੈ ਅਤੇ ਪੇਰੈਂਟਸ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਅਤੇ ਮੈਂ ਸਭ ਨੂੰ ਇਹੀ ਕਹਿੰਦਾ ਵੀ ਮਿਹਨਤ ਕਰਦੇ ਰਹੋ, ਸੁਪਨੇ ਜ਼ਰੂਰ ਪੂਰੇ ਹੁੰਦੇ ਆ।
ਠੀਕ ਹੈ, ਠੀਕ ਹੈ, ਹੂੰ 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 ਠੀਕ ਹੈ। ਜਿਹੜੇ ਏਰੀਏ 'ਚੋਂ ਤੁਸੀਂ ਨਿਕਲ ਕੇ ਆਏ ਹੋ, ਉੱਥੇ ਬੜੇ ਨੌਜਵਾਨ ਹੁੰਦੇ ਨੇ ਜਿਹੜੇ ਐਂ ਲੱਗਦੇ ਵੀ ਨਸ਼ੇੜੀ ਹੈਗੇ ਨੇ ਉੱਥੋਂ ਦੇ, ਉੱਥੇ ਨਸ਼ੇ ਦਾ ਹੋਟਸਪੋਟ ਮੰਨਿਆ ਜਾਂਦਾ, Punjab Police ਲਗਾਤਾਰ ਰੇਡਾਂ ਕਰ ਰਹੀ ਹੈ, ਉੱਥੋਂ ਕਿਵੇਂ ਪ੍ਰੇਰਣਾ ਮਿਲੀ ਤੁਹਾਨੂੰ?
ਸਰ, ਇਹ ਗੱਲ ਸੱਚ ਹੈ, ਸਾਡੇ ਇਲਾਕੇ 'ਚ ਤਾਂ ਨਸ਼ਾ ਬਹੁਤ ਜ਼ਿਆਦਾ ਹੈ, ਪਰ ਕਿਉਂਕਿ ਸਾਡੇ ਘਰ 'ਚ ਸਟ੍ਰਿਕਨੈਸ ਬਹੁਤ ਸੀਗੀ, ਤਾਂ ਕਰਕੇ ਕੁਛ ਪੇਰੈਂਟਸ ਦਾ ਕੰਟਰੋਲ ਬਹੁਤ ਜ਼ਿਆਦਾ ਸੀ, ਤਾਂ ਕਰਕੇ ਅਸੀਂ ਉਸ ਗਲਤ ਰਾਹ 'ਤੇ ਗਏ ਹੀ ਨਹੀਂ ਕਦੇ।
ਹੂੰ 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 ਠੀਕ ਹੈ। ਹੁਣ ਪ੍ਰਾਊਡ ਫੀਲ ਹੋ ਰਿਹਾ, ਤੁਸੀਂ ਨਸ਼ਾ ਰੋਕਣ 'ਚ ਆਪਣਾ ਯੋਗਦਾਨ ਪਾਓਗੇ?
ਹਾਂਜੀ, ਬਿਲਕੁਲ ਸਰ।
ਠੀਕ ਹੈ ਜੀ। ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਇਹ ਜਦੋਂ ਅਸੀਂ ਵੀਡੀਓ ਬਣਾ ਰਹੇ ਸੀ ਨਾ, ਤਾਂ ਉਦੋਂ ਇਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਸੀ, ਖੁਸ਼ੀ ਦੇ ਹੰਝੂ ਸੀ, ਖੁਸ਼ ਹੋ ਰਹੇ ਸੀ ਕਿ ਯਾਰ ਅੱਜ ਜੋ ਇੰਨੀ ਤਿਆਰੀਆਂ ਕੀਤੀਆਂ, ਇੱਕ ਸਧਾਰਨ ਜਿਹਾ ਪਰਿਵਾਰ ਸੀ ਤੇ ਅੱਜ ਇਹਨਾਂ ਨੂੰ ਇਹ ਵੀ ਫੀਲ ਹੋ ਰਿਹਾ ਵੀ ਹੁਣ ਜਾ ਕੇ ਕੁਝ ਪਰਿਵਾਰ ਵੀ ਤਰੱਕੀ ਕਰੇਗਾ ਤੇ ਨੌਜਵਾਨ ਜਿਹੜਾ ਇਹਨਾਂ ਦਾ ਬੇਟਾ ਜਿਹੜਾ ਹੈ, ਉਹਨਾਂ ਦਾ ਨਾਮ ਵੀ ਵਧਾਏਗਾ। ਬਾਈ, ਕੀ ਨਾਮ ਕੀ ਤੁਹਾਡਾ ਜੀ?
ਰਾਜੀਵ ਬਿਸ਼ਨੋਈ ਜੀ।
ਰਾਜੀਵ ਜੀ, ਕਿਸ ਤਰ੍ਹਾਂ ਫੀਲ ਹੋ ਰਿਹਾ ਜੀ?
ਬਹੁਤ ਬੜੀਆ ਫੀਲ ਹੋ ਰਿਹਾ ਜੀ ਤੇ ਇੰਨੀ ਮਿਹਨਤ ਕੀਤੀ ਹੈ ਬੱਚਿਆਂ ਨੇ, ਕੋਚ ਸਾਹਿਬ ਨੇ, ਤੇ ਇਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਅੱਜ ਇਸ ਮੁਕਾਮ ਤੱਕ ਪਹੁੰਚਾਇਆ ਬੱਚੇ ਨੂੰ।
ਠੀਕ ਹੈ। ਉਸ ਏਰੀਆ ਦੇ ਵਿੱਚੋਂ ਬੱਚਾ ਨਿਕਲਿਆ, ਕਿੰਨੀ ਮਤਲਬ ਤੁਹਾਨੂੰ ਕਿੰਨੀ ਸਟ੍ਰਿਕਟਨੈਸ ਕਿੰਨੀ ਕਰਨੀ ਪਈ?
ਧੰਨਵਾਦ। ਬਹੁਤ ਜ਼ਿਆਦਾ ਸਟ੍ਰਿਕਟ ਕਰਨੀ ਪਈ ਜੀ, ਕਿਉਂਕਿ ਪਹਿਲੀ ਗੱਲ ਤਾਂ ਜੀ ਸਾਡੇ ਘਰ 'ਚ ਵੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ, ਡੈਡੀ ਪੂਰੇ ਪਰਿਵਾਰ ਅਸੀਂ ਨਸ਼ੇ ਤੋਂ ਬਾਹਰ ਹਾਂ ਜੀ।
ਠੀਕ ਹੈ।
ਤਾਂ ਕਰਕੇ ਕੁਝ ਬੱਚਿਆਂ ਦੇ ਪਿੱਛੇ ਬੜਾ ਧਿਆਨ ਦਿੱਤਾ ਗਿਆ ਜੀ, ਇਸ ਕਰਕੇ ਨਸ਼ੇ ਤੋਂ ਬਚਿਆ ਜੀ।
ਹੁਣ ਉਹ ਮਾਪਿਆਂ ਨੂੰ ਵੀ ਤੁਸੀਂ ਕੁਝ ਕਹਿਣਾ ਚਾਹੋਗੇ ਜਿਹੜਿਆਂ ਦੇ ਬੱਚੇ ਨਸ਼ਾ ਕਰਦੇ ਨੇ ਕਿ ਤੁਹਾਡੇ ਤਰ੍ਹਾਂ ਕੰਟਰੋਲ ਕੀਤਾ ਹੁੰਦਾ ਤਾਂ ਉਹ ਏਰੀਆ ਹੀ ਨਾ ਬਦਨਾਮ ਹੁੰਦਾ?
ਤੇ ਹਾਂ ਹਾਂਜੀ, ਉਹਨਾਂ ਨੂੰ ਵੀ ਇਹ ਕਹਿ ਰਿਹਾ ਵੀ ਆਪਣੇ ਬੱਚਿਆਂ ਤੇ ਪੂਰਾ ਧਿਆਨ ਦਿੱਤਾ ਜਾਵੇ, ਜਦੋਂ ਤੋਂ ਇਹ ਨਸ਼ੇ ਤੋਂ ਮੁਕਤ ਏਰੀਆ ਬਣੇ।
ਠੀਕ ਹੈ।
ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ। ਸਾਡੇ ਨਾਲ ਕੋਚ ਵੀ ਮੌਜੂਦ ਨੇ ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਬਿਲਕੁਲ ਫ੍ਰੀ ਆਫ ਕੋਸਟ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ, ਇਸ ਕਰਕੇ ਕਿ ਉਹ ਦੇਸ਼ ਦੀ ਸੇਵਾ ਕਰ ਸਕਣ, ਗਲਤ ਰਸਤੇ ਨਾ ਜਾਣ ਤੇ ਵਧੀਆ ਨੌਕਰੀਆਂ ਲੱਗ ਸਕਣ। ਬਾਈ ਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸੁਭਾਸ਼ ਬਾਵਾ ਹੈ ਜੀ।
ਠੀਕ ਹੈ
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ।
ਜੀ।
ਜੀ ਦੇਖੋ ਜੀ, ਧਰਮ ਨਗਰੀ ਨੂੰ ਇੱਕ ਵਿਛੜਿਆ ਇਲਾਕਾ ਕਿਹਾ ਜਾਂਦਾ ਸੀ ਕਿਸੇ ਟਾਈਮ। ਅੱਜ ਧਰਮ ਨਗਰੀ ਦੇ ਵਿੱਚੋਂ ਤਿੰਨ ਮੁੰਡੇ Punjab Police 'ਚ ਤੇ ਦੋ ਮੁੰਡੇ BSF 'ਚ ਲੱਗ ਚੁੱਕੇ ਨੇ। ਮੈਂ ਵੀ ਧਰਮ ਨਗਰੀ ਦਾ ਰਹਿਣ ਵਾਲਾ ਹਾਂ, ਪਰ ਮੈਂ ਜਦੋਂ ਵੇਖਿਆ ਵੀ ਧਰਮ ਨਗਰੀ ਬਹੁਤ ਜ਼ਿਆਦਾ ਨਸ਼ੇ ਦੀ ਚਪੇਟ 'ਚ ਆ ਰਹੀ ਹੈ, ਫਿਰ ਮੇਰਾ ਡ੍ਰੀਮ ਸੀ ਵੀ ਮੈਂ ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਲਾਵਾਂ। ਹੁਣ ਮੈਂ ਜਿਹੜੀ ਹੈ ਮੇਰੀ ਅਕੈਡਮੀ ਹੈ ਸਪੈਸ਼ਲ ਫੋਰਸ ਅਕੈਡਮੀ, ਜੋ ਕਿ ਹਾਈ ਸੈਕੰਡਰੀ ਦੇ ਵਿੱਚ ਮੈਂ ਸਵੇਰ ਸਰਦੀ ਦੇ ਟਾਈਮ 6 ਵਜੇ ਤੋਂ ਲੈ ਕੇ 8 ਵਜੇ ਤੱਕ ਜੋ ਕਿ ਫ੍ਰੀ ਟ੍ਰੇਨਿੰਗ ਕਰਵਾਉਣਾ।
ਠੀਕ ਹੈ।
ਪੂਰੇ ਸ਼ਹਿਰ ਵਾਸੀ, ਪਿੰਡਾਂ ਥਾਵਾਂ ਤੋਂ ਵੀ ਬੱਚੇ ਆਉਂਦੇ ਨੇ। ਅੱਜ ਤੱਕ 1.5 ਸਾਲਾਂ ਦੇ ਵਿੱਚ ਮੈਂ ਘੱਟ ਤੋਂ ਘੱਟ 30 ਬੱਚੇ ਮੈਂ ਲਗਵਾ ਚੁੱਕਿਆ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਜੀ।
ਠੀਕ ਹੈ। ਅੱਜ ਕਿਵੇਂ ਫੀਲ ਹੋ ਰਿਹਾ ਵੀ ਉਸ ਦਲਦਲ ਦੇ ਵਿੱਚੋਂ ਕਮਲ ਖਿਲਾਤੇ ਤੁਸੀਂ ਜੀ, ਪੰਜ ਨੌਜਵਾਨ ਜਿਹੜੇ ਆ ਉੱਥੋਂ ਆਏ ਆ ਜੀ?
ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਹੈ। ਬੱਚਿਆਂ ਨੇ ਵੀ ਮੇਰੇ ਨਾਲ ਰਲ ਕੇ ਪੂਰੀ, ਜਿਵੇਂ ਮੈਂ ਉਹਨਾਂ ਨੂੰ ਕਿਹਾ ਉਵੇਂ ਉਵੇਂ ਮਿਹਨਤ ਕੀਤੀ ਉਹਨਾਂ ਨੇ, ਉਹੀ ਸਹੀ ਰਸਤੇ ਤੇ ਚੱਲਦੇ ਗਏ। ਅੱਜ ਇਹਨਾਂ ਨੂੰ ਵਰਦੀ ਵਿੱਚ ਵੇਖ ਕੇ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਮਿਲਦੀ ਹੈ, ਪੂਰੇ ਸ਼ਹਿਰ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। Abohar ਸ਼ਹਿਰ ਦਾ ਨਾਮ ਇੱਕ punjab ਪੱਧਰ ਤੇ, ਇੰਡੀਆ ਲੈਵਲ ਤੇ ਨਿਕਲ ਰਿਹਾ ਹੈ ਅੱਜ ਆਪਣੀ ਅਕੈਡਮੀ ਕਰਕੇ। ਬਹੁਤ ਜ਼ਿਆਦਾ ਫੀਲ।
ਅਕੈਡਮੀ ਅੱਗੇ ਵੀ ਚੱਲਦੀ ਰਹੂਗੀ?
ਹਾਂਜੀ, ਅਕੈਡਮੀ ਜੀ ਸਦਾ ਬਹਾਰ ਰਹੇਗੀ ਜੀ ਆਪਣੀ।
ਠੀਕ ਹੈ।
ਸਵੇਰ ਅਕੈਡਮੀ ਦਾ ਟਾਈਮ ਹੈ ਆਪਣਾ 6 ਤੋਂ 8 ਵਜੇ ਤੱਕ ਜੀ, ਕੋਈ ਵੀ ਆ।
ਕੀ ਨਾਮ ਹੈ ਤੁਹਾਡਾ ਜੀ?
ਸਰ ਹਿਮਾਂਸ਼ੂ ਜੀ।
ਹਿਮਾਂਸ਼ੂ ਜੀ, ਕਿਹੜੇ ਏਰੀਆ ਚ ਹੈਗੇ ਹੋ?
ਅਸੀਂ ਸਰ ਏਕਤਾ ਕਲੋਨੀ ਹੈਗੇ ਆ ਲੋਕਲ ਹੀ, Abohar ਵਿੱਚੋਂ ਜੀ।
ਠੀਕ ਹੈ, ਠੀਕ ਹੈ। ਕਿਵੇਂ ਫੀਲ ਹੋ ਰਿਹਾ ਅੱਜ Punjab Police ਦੀ?
ਕਾਫੀ ਵਧੀਆ ਫੀਲ ਹੋ ਰਿਹਾ ਜੀ। ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਇਸ ਪੱਧਰ ਤੇ ਪਹੁੰਚੇ ਹਾਂ ਤੇ ਅਸੀਂ ਵੀ ਚਾਹੁੰਦੇ ਸੀ ਕਿ ਅਸੀਂ ਦੇਸ਼ ਦੀ ਸੇਵਾ ਕਰੀਏ ਤੇ Punjab Police ਵਧੀਆ ਹੋਰ ਕੋਈ ਚਾਰਾ ਨਹੀਂ ਹੋ ਸਕਦਾ ਇਸ ਤੱਕ ਸੇਵਾ ਕਰਨ ਦਾ।
ਠੀਕ ਹੈ, ਧੰਨਵਾਦ ਜੀ, ਸ਼ੁਕਰੀਆ। ਸਾਡੇ ਨਾਲ ਸਮਾਜ ਸੇਵਕ ਮੌਜੂਦ ਨੇ ਜੋ ਲਗਾਤਾਰ ਇਸ ਤਰ੍ਹਾਂ ਦੇ ਜੋ ਪ੍ਰਯਾਸ ਹੈ ਉਹ ਕਰਦੇ ਰਹਿੰਦੇ ਨੇ ਤੇ ਲੋਕਾਂ ਨੂੰ ਐਪਰੀਸ਼ੀਏਟ ਵੀ ਕਰਦੇ ਰਹਿੰਦੇ ਨੇ, ਨੌਜਵਾਨਾਂ ਨੂੰ ਪ੍ਰੇਰਣਾ ਵੀ ਦਿੰਦੇ ਰਹਿੰਦੇ ਨੇ। ਗਗਨ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸਰ DainikSavera ਦਾ।
ਅੱਜ punjab ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਨੂੰ ਬਲ ਮਿਲਿਆ, ਜਿਹੜਾ ਅਸੀਂ ਕਿ ਨਸ਼ੇ ਦੇ ਹੌਟਸਪੌਟ ਤੋਂ ਬੱਚਿਆਂ ਨੂੰ ਨੌਕਰੀਆਂ ਵਿੱਚ ਲੈ ਕੇ ਗਏ ਹਾਂ ਤੇ ਇਹਦੇ ਵਾਸਤੇ ਬਾਵਾ ਸੁਭਾਸ਼ ਬਾਵੇ ਦੀ ਮਿਹਨਤ ਦਾ ਬਹੁਤ ਵੱਡਾ ਹੱਥ ਹੈ। ਸਾਡੀ ਟੋਟਲ ਕੁੱਲ ਧਰਮਿੰਦਰ ਜੀ 15 ਕੁੜੀਆਂ 15 ਬੱਚੇ ਸਾਡੇ ਨੌਕਰੀ 'ਚ ਲੱਗੇ ਨੇ, 10 ਸਾਡੇ Abohar ਸਪੋਰਟਸ ਕਲੱਬ ਵਾਲੇ 'ਚ ਲੱਗੇ ਨੇ ਤੇ 5 ਬੱਚੇ ਫੋਰਸ ਅਕੈਡਮੀ ਦੇ ਵਿੱਚੋਂ ਲੱਗੇ ਨੇ। ਤਾਂ ਸਾਡਾ ਇੱਕੋ ਹੀ ਮਕਸਦ ਹੈ, ਨਸ਼ਾ ਮੁਕਤ punjab, ਨਸ਼ਾ ਮੁਕਤ Abohar. ਤੇ ਮੈਂ ਸਾਰੇ ਮਾਪਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਸਾਰਿਆਂ ਨੂੰ ਵਧਾਈ ਦੇਣਾ ਔਰ ਇਹ ਬੇਨਤੀ ਕਰਾਂਗਾ ਆਪਦੀ ਨੌਕਰੀ ਪੂਰੀ ਇਮਾਨਦਾਰੀ ਨਾਲ, ਤਨਦੇਹੀ ਦੇ ਨਾਲ ਕਰਨ, ਤਾਂ ਕਿ ਇਹ ਵਰਦੀ ਜਿਹੜੀ ਪਾਈ ਹੈ ਤੁਸੀਂ ਸੇਵਾ ਵਾਸਤੇ ਪਾਈ ਹੈ। ਇਹ ਵਾਕਿਆ ਸਭ ਤੋਂ ਕਹਿੰਦੇ ਵੀ ਤੁਹਾਨੂੰ ਉਹਨੂੰ ਦੇਸ਼ ਭਗਤ ਬਣਨ ਦੇ ਵਾਸਤੇ ਕੋਈ ਝੰਡੇ ਚੱਕਣ ਦੀ ਲੋੜ ਨਹੀਂ ਹੈਗੀ। ਤੁਸੀਂ ਸਰਕਾਰੀ ਨੌਕਰੀ ਵਿੱਚ ਵੀ ਜਾ ਕੇ ਦੇਸ਼ ਸੇਵਾ ਕਰ ਸਕਦੇ ਹੋ, ਕਿਉਂਕਿ ਹਰੇਕ ਲੋੜਵੰਦ ਤੁਹਾਡੇ ਕੋਲ ਆਉਂਦਾ ਹੈ ਤੇ ਜੇ ਲੋੜਵੰਦ ਦੀ ਤੁਸੀਂ ਸਹੀ ਪ੍ਰੋਪਰ ਤਰੀਕੇ ਨਾਲ ਮਦਦ ਕਰ ਦਿਓ ਤਾਂ ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੈ। ਧੰਨਵਾਦ ਜੀ।
ਸ਼ੁਕਰੀਆ ਜੀ। ਦੋਸਤੋ, punjab ਸਰਕਾਰ ਦੇ ਜੋ ਯਤਨ ਕੀਤੇ ਜਾ ਰਹੇ ਨੇ ਉਹਨਾਂ ਨੂੰ ਬੂਰ ਲੱਗਦਾ ਵਿਖ ਰਿਹਾ ਹੈ। Punjab ਸਰਕਾਰ ਤੇ punjab ਪੁਲਿਸ ਦੇ ਜੋ ਯਤਨ ਨੇ ਉਹਨਾਂ ਦੇ ਸਦਕਾ ਹੁਣ ਨੌਜਵਾਨ ਨਸ਼ੇ ਵਾਲੇ ਏਰੀਏ ਦੇ ਵਿੱਚੋਂ ਨਿਕਲ ਕੇ ਵੀ punjab ਪੁਲਿਸ ਜੁਆਇਨ ਕਰ ਰਹੇ ਨੇ ਤੇ ਇਹ ਸਰਕਾਰ ਵਾਸਤੇ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈਗਾ। ਤੇ ਇਸੇ ਤਰ੍ਹਾਂ ਨੌਜਵਾਨ ਜੇ ਸਰਕਾਰ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਨੌਕਰੀਆਂ ਪ੍ਰਾਪਤ ਕਰਦੇ ਰਹਿਣ ਤੇ punjab ਸਰਕਾਰ ਲਗਾਤਾਰ ਨੌਕਰੀਆਂ ਦਿੰਦੀ ਰਹੇ ਤਾਂ ਇਹ ਪੂਰਾ punjab ਜਿਹੜਾ ਹੈ ਨਸ਼ਾ ਮੁਕਤ ਹੋਣ 'ਚ ਦੇਰ ਨਹੀਂ ਲੱਗੇਗੀ। ਸਰ, ਕੀ ਕਹਿਣਾ ਚਾਹੋਗੇ ਜੀ, ਨੌਜਵਾਨ punjab ਪੁਲਿਸ ਨੂੰ ਜੁਆਇਨ ਕਰ ਰਹੇ ਨੇ ਅੱਜ ਜੀ?
ਜੀ, ਸਭ ਤੋਂ ਪਹਿਲਾਂ ਤਾਂ ਲੋਹੜੀ ਦੀਆਂ ਤੇ ਮਾਘੀ ਦੀਆਂ ਸਾਰੇ punjab ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਫਿਰ ਇਹਨਾਂ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜਿਹੜੇ ਅੱਜ punjab ਪੁਲਿਸ ਦਾ ਹਿੱਸਾ ਬਣਨ ਜਾ ਰਹੇ ਨੇ। ਇਹਨਾਂ ਦੇ ਮਾਪਿਆਂ ਨੂੰ ਤੇ ਇਹਨਾਂ ਦੇ ਕੋਚ ਸੁਭਾਸ਼ ਜੀ ਨੂੰ ਬਹੁਤ-ਬਹੁਤ ਮੁਬਾਰਕਾਂ, ਜਿਹੜੇ ਬਿਲਕੁਲ ਫ੍ਰੀ ਆਫ ਕਾਸਟ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਰਹੇ ਆ ਤੇ ਹੁਣ ਤੱਕ ਇਹਨਾਂ ਦੀ ਅਕੈਡਮੀ ਦੇ ਵਿੱਚੋਂ 30 ਬੱਚੇ ਸਿਲੈਕਟ ਹੋ ਚੁੱਕੇ ਆ। ਇਹ ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ ਵੀ ਇੱਕ ਨਿਰਸਵਾਰਥ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਫ੍ਰੀ ਆਫ ਕਾਸਟ। ਤੇ ਇਹਨਾਂ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ punjab ਪੁਲਿਸ ਇੱਕ ਬੜੀ ਸਰਮੌਰ ਫੋਰਸ ਹੈ ਇੰਡੀਆ ਦੀ, ਜਿਨੇ ਅੱਤਵਾਦ ਨੂੰ ਖਤਮ ਕੀਤਾ ਤੇ ਹੁਣ ਵੀ ਲਗਾਤਾਰ ਨਸ਼ਿਆਂ ਵਿਰੁੱਧ ਅਭਿਆਨ ਚੱਲ ਰਿਹਾ, ਗੈਂਗਸਟਰਵਾਦ ਵਿਰੁੱਧ ਚੱਲ ਰਿਹਾ। ਤੇ punjab ਪੁਲਿਸ ਦੇ ਵਿੱਚ ਭਰਤੀ ਹੋਣ ਨਾਲ ਇੱਕ ਤਾਂ ਇਕੋਨੋਮਿਕਲੀ ਸਾਊਂਡ ਹੋ ਗਏ ਵੀ ਹੁਣ ਇੱਕ ਇਹਨਾਂ ਨੂੰ, ਇਹ ਸਾਰੇ ਹੀ ਗਰੀਬ ਘਰਾਂ ਦੇ ਬੱਚੇ ਨੇ, ਰਹਿਣ ਸਹਿਣ ਵਾਸਤੇ ਇੰਨੀ ਕੁ ਤਨਖਾਹਾਂ ਨੇ, ਵਧੀਆ ਤਨਖਾਹਾਂ ਨੇ punjab ਪੁਲਿਸ ਦੇ ਵਿੱਚ। ਤੇ ਹੁਣ ਇਹਨਾਂ ਨੂੰ ਮੈਂ ਇਹੀ ਕਹੂੰਗਾ, ਜਿਵੇਂ ਪੀਟੀ ਸਾਹਿਬ ਨੇ ਕਿਹਾ ਵੀ ਟਾਈਮ ਦੀ ਜਿਹੜੀ ਹੈਗਾ ਪਾਬੰਦ ਹੋਣਾ, ਉਹ ਬਹੁਤ ਵੱਡੀ ਗੱਲ ਹੈ। ਜੇ ਬੰਦਾ ਜਦੋਂ ਪੁਲਿਸ ਫੋਰਸ ਦੇ ਵਿੱਚ ਭਰਤੀ ਹੈ, ਟਾਈਮ ਤੇ ਆ ਜਾਵੇ, ਹਾਜ਼ਰ ਹੋ ਕੇ ਡਿਊਟੀ ਕਰੇ, ਬਾਕੀ ਕੰਮ ਆਪਣੇ ਆਪ ਚੱਲਦੇ ਰਹਿਣਗੇ। ਤੇ ਇਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਟਾਈਮ ਦੇ ਪਾਬੰਦ ਰਹੋ ਤੇ ਡਿਸਪਲਿਨ 'ਚ ਰਹੋ। ਧੰਨਵਾਦ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਉਸ ਜਗ੍ਹਾ ਤੋਂ ਮੁੰਡੇ ਨਿਕਲੇ ਨੇ ਜਿੱਥੇ ਨਸ਼ਿਆਂ ਦਾ ਹੌਟਸਪੌਟ ਕਿਹਾ ਜਾਂਦਾ, ਉੱਥੋਂ ਨਿਕਲ ਕੇ ਅੱਜ ਦੇਸ਼ ਸੇਵਾ ਵਿੱਚ ਜੁਟੇ ਨੇ, ਪੰਜਾਬ ਪੁਲਿਸ ਜੁਆਇਨ ਕੀਤੀ ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਅੱਜ ਇਹਨਾਂ ਨੂੰ ਮੁਬਾਰਕਾਂ ਹੀ ਦੇਣਾ ਚਾਹੁੰਦਾ, ਜਿਹੜਾ ਐਡੀ ਵੱਡੀ ਜਿਹੜੇ ਰਸ਼ ਚੋਂ ਨਿਕਲ ਕੇ ਇਹਨਾਂ ਨੇ ਆਪਦੇ ਜਿਹੜੇ ਪੰਜਾਬ ਪੁਲਿਸ ਦੇ ਜਿੰਨੇ ਵੀ ਇਹਨਾਂ ਦੇ ਟੈਸਟ ਸੀ, ਉਹ ਕਲੀਅਰ ਕਰਕੇ ਇੱਥੇ ਪਹੁੰਚੇ ਆ। ਤੇ ਸਭ ਤੋਂ ਜ਼ਿਆਦਾ ਮੁਬਾਰਕਾਂ ਦੇਣਾ ਚਾਹੁੰਦਾ ਜਿਹੜੇ ਸਪੈਸ਼ਲ ਫੋਰਸ ਅਕੈਡਮੀ ਹੈ ਇਹਨਾਂ ਦੀ, ਜਿਹੜੇ ਬਿਨਾਂ ਲਾਲਚ ਤੋਂ, ਬਿਨਾਂ ਪੈਸੇ ਤੋਂ ਇਹ ਇਹਨਾਂ ਬੱਚਿਆਂ ਨੂੰ ਜਿਹੜੀ ਟ੍ਰੇਨਿੰਗ ਦਿੰਦੇ ਆ। ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਮੈਂ ਤੁਹਾਡੇ ਕੈਮਰਿਆਂ ਦੇ ਜ਼ਰੀਏ ਜਿੰਨੇ ਵੀ ਜਿਹੜੇ ਪੰਜਾਬ ਦੇ ਵਾਸੀ ਆ, ਉਹਨਾਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਤੇ ਮੈਂ ਜਿਹੜੇ ਇਹਨਾਂ ਦੇ ਪੇਰੈਂਟਸ ਆ, ਉਹਨਾਂ ਨੂੰ ਵੀ ਮੁਬਾਰਕਾਂ ਦੇਣਾ ਚਾਹੁੰਦਾ। ਦੂਜੀ ਗੱਲ ਇਹ ਆ, ਜਿਹੜੀ ਪੰਜਾਬ ਪੁਲਿਸ ਆ, ਇਹ ਅੱਗੇ ਜਿਵੇਂ ਆਪਣੇ ਪਰਮਜੀਤ ਨੇ ਦੱਸਿਆ ਵੀ ਇਹ ਇੱਕ ਹੋਣਹਾਰ ਤੇ ਬੜੀ ਮਾਰਸ਼ਲ ਪੰਜਾਬ ਪੁਲਿਸ ਆ, ਜਿਹਨੇ ਸਦਕਾ ਪਹਿਲਾਂ ਅੱਤਵਾਦ ਖਤਮ ਹੋਇਆ, ਫਿਰ ਇਹ ਗੈਂਗਸਟਰਵਾਦ ਖਤਮ ਕੀਤਾ ਤੇ ਹੁਣ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲਦਾ, ਉਹਦੇ ਉੱਤੇ ਪੂਰੀ ਪਕੜ ਆ। ਤੇ ਇਸ ਕਰਕੇ ਮੈਂ ਤਾਂ ਇਹਨਾਂ ਨੂੰ ਕਹੂੰਗਾ ਵੀ ਜਿਹੜੀ ਤੁਹਾਨੂੰ ਪ੍ਰਮਾਤਮਾ ਨੇ ਨੌਕਰੀ ਬਖਸ਼ੀ ਆ, ਬਹੁਤ ਵੱਡੀ ਨੌਕਰੀ ਬਖਸ਼ੀ ਆ। ਤੁਸੀਂ ਆਪਦੀ ਇਹਦੇ ਵਿੱਚ ਟਾਈਮ ਦਾ ਜਿਹੜਾ ਮਤਲਬ ਸਭ ਤੋਂ ਜ਼ਿਆਦਾ ਜਿਹੜੀ ਬੈਲਟ ਫੋਰਸ ਹੁੰਦੀ ਆ, ਇਹਦੇ ਵਿੱਚ ਸਭ ਤੋਂ ਟਾਈਮ ਦੇ ਬੜੇ ਪੰਕਚੁਅਲ ਹੋਣਾ ਜ਼ਰੂਰੀ ਆ ਵੀ ਤੁਹਾਨੂੰ ਜਿਹੜੀ ਟ੍ਰੇਨਿੰਗ ਆ, ਤੁਸੀਂ ਪੂਰੇ ਤਨ ਮਨ ਨਾਲ ਕਰਨੀ ਆ ਤੇ ਇਹ ਤੋਂ ਬਾਅਦ ਤੁਸੀਂ ਪੂਰੇ ਆ ਕੇ ਲੋਕਾਂ ਦੀ ਸੇਵਾ ਕਰਨੀ ਆ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਹੋਰ ਤਾਂ ਕੋਈ ਜ਼ਿਆਦਾ ਕੁਝ ਕਹਿਣ ਨੂੰ ਨਹੀਂ। ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੇ ਇਸ ਦੌਰਾਨ ਜਿਹੜੇ ਇਹ ਬੱਚੇ ਨਿਕਲ ਕੇ ਪੁਲਿਸ 'ਚ ਭਰਤੀ ਹੋ ਰਹੇ ਆ। ਤੇ ਮੈਂ ਤਾਂ ਤੁਹਾਡੇ ਕੈਮਰੇ ਦੇ ਜ਼ਰੀਏ ਹੋਰ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਬੱਚੇ ਆ, ਉਹ ਇਹਨਾਂ ਤੋਂ ਸਿੱਖਿਆ ਲੈਣ, ਇਹਨਾਂ ਨੂੰ ਦੇਖ ਕੇ ਇਹਨਾਂ ਤੋਂ ਮੋਟੀਵੇਸ਼ਨ ਮਿਲੂਗੀ। ਬਸ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।